Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਚਾਈਨਾ ਡੋਰ ਕਰਕੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਹਨ ਅਤੇ ਇਸ ਦੀ ਚਪੇਟ ਵਿੱਚ ਪੰਛੀ ਵੀ ਆ ਜਾਂਦੇ ਹਨ। ਅੱਜ ਇੱਕ ਅਜਿਹਾ ਮਾਮਲਾ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਚਾਈਨਾ ਡੋਰ ਦੀ ਚਪੇਟ ਵਿੱਚ ਇੱਕ ਈਗਲ ਪੰਛੀ ਆ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਵਾਇਲਡ ਲਾਈਫ ਵਿਭਾਗ ਦੀ ਮਦਦ ਨਾਲ ਬਚਾਇਆ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਉੱਪਰ ਫਸਿਆ ਹੋਇਆ ਸੀ, ਜਿਸ ਨੂੰ ਬਚਾਉਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਸੀ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ, ਜਿਸ ਤੋਂ ਬਾਅਦ ਅਸੀਂ ਵਾਇਲਡ ਲਾਈਫ ਵਿਭਾਗ ਗੁਰਦਾਸਪੁਰ ਨਾਲ ਸੰਪਰਕ ਕੀਤਾ, ਜੋ ਕਿ ਆਪਣੀ ਟੀਮ ਨਾਲ ਪੁੱਜੇ ਅਤੇ ਉਹਨਾਂ ਵੱਲੋਂ ਇਸ ਪੰਛੀ ਨੂੰ ਹੇਠਾਂ ਲਾਇਆ ਗਿਆ, ਜਿਸ ਤੋਂ ਬਾਅਦ ਇਸ ਦੀ ਜਾਨ ਬਚ ਗਈ। ਜੇਕਰ ਇਸ ਨੂੰ ਨਾ ਉਤਾਰਿਆ ਜਾਂਦਾ ਤੇ ਭੁੱਖਾ ਤੇ ਪਿਆਸ ਨਾਲ ਇਸ ਦੀ ਮੌਤ ਹੋ ਸਕਦੀ ਸੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਅਜੇ ਮਹਾਜਨ ਦੀ ਰਿਪੋਰਟ।
ਹਾਂਜੀ ਬਰਾਦਰ।
ਮੈਂ ਜੀ ਬੜਾ ਧੰਨਵਾਦ ਕਰਦਾ ਇਸ ਟੀਮ ਦਾ। ਮੈਂ ਸਵੇਰ ਦੇ ਕਾਫੀ ਮੈਸੇਜ ਕੀਤੇ, ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ। ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ, ਚਾਈਨਾ ਡੋਰ ਦੇ ਵਿੱਚ ਫਸਿਆ ਦਾ ਸੀ, ਸਵੇਰ ਦਾ ਤੜਫਦਾ ਸੀ, ਪਾਣੀ ਤੋਂ ਪਿਆਸਾ ਸੀ। ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ ਦੁਆਲੇ ਘੁੰਮਦੇ ਪਏ ਸੀ ਕਿ ਕਿਸੇ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੌੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ, ਕਿਉਂਕਿ ਦਰਖਤ ਤੇ ਚੜ੍ਹਨ ਦਾ ਕੋਈ ਸਾਧਨ ਨਹੀਂ ਹੈਗਾ। ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜ੍ਹਨ ਦੀ, ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ। ਤੇ ਭਾਈ ਦੀ ਬੜੀ ਮਿਹਨਤ ਹੈ। ਇਹ ਭਾਈ ਨੇ ਵੀ ਚਲੋ ਦਫ਼ਤਰ ਜਾ ਕੇ, ਮੈਨੂੰ ਤਾਂ ਦਫ਼ਤਰ ਦਾ ਵੀ ਨਹੀਂ ਪਤਾ, ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਇਹਨਾਂ ਬਹੁਤ ਵਧੀਆ ਕੰਮ ਕੀਤਾ ਹੈ।
ਮਤਲਬ ਜੰਗਲਾਤ ਵਿਭਾਗ ਦਾ ਸਾਰਿਆਂ ਨੇ ਸਾਥ ਦਿੱਤਾ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਉਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ। ਮੈਂ ਕਹਿੰਦਾ ਕਿ ਇਹਨਾਂ ਦੇ ਇੱਕ ਕੋ- ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ, ਹਨਾ।
ਹੈਗੇ ਨੈਟ ਤੇ ਹੈਗੇ।
ਚਲੋ ਮੈਨੂੰ ਨਹੀਂ ਪਤਾ, ਭਾਈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਹੈ। ਬਹੁਤ ਵਧੀਆ ਲੱਗਾ ਮੈਨੂੰ ਜੀ, ਬਹੁਤ ਖੁਸ਼ੀ ਹੋਈ।
ਨਹੀਂ, ਅਸੀਂ ਆਪਣੀ ਖਬਰ ਥੱਲੇ ਵੀ ਨੰਬਰ ਦੇ ਨਾਲ ਚਲਾਵਾਂਗੇ ਜੀ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ, ਇਹਨਾਂ ਦਾ ਨੰਬਰ ਹੋਣਾ ਚਾਹੀਦਾ। ਚਲੋ ਸਾਰਿਆਂ ਕੋਲ ਤਾਂ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖੁਸ਼ੀ ਹੋਈ ਸਾਨੂੰ। ਹਾਂਜੀ
ਜਿਹੜੇ ਮੁੰਡੇ ਚਾਈਨਾ ਡੋਰ ਵਰਤਦੇ ਉਹਨਾਂ ਨੂੰ ਕੀ ਕਹੋਗੇ ਜੀ?
ਹਾਂਜੀ, ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸਿਆ ਦਾ ਸੀ, ਇਹਦੀ ਮੌਤ ਵੀ ਹੋ ਸਕਦੀ ਸੀ। ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਪਏ, ਤੇ ਇਹ ਪੰਛੀ ਹੈਗੇ ਨੇ ਵੀ ਬੇਜ਼ੁਬਾਨ ਆ, ਕਿਸੇ ਕੋਲ ਮਦਦ ਤੇ ਮੰਗ ਨਹੀਂ ਸਕਦੇ, ਆਹੀ ਕਰ ਸਕਦੇ ਆ ਮਦਦ। ਕਿੰਨ ਕਿਸ ਤਰ੍ਹਾਂ ਇਹਨਾਂ ਨੇ ਇਹਨਾਂ ਦੀ ਮਦਦ ਕੀਤੀ। ਇਹਦਾ ਤਾਂ ਗਲਾ ਵੀ ਕਟ ਹੋ ਸਕਦਾ ਸੀ, ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਸੀ।
ਇਹ ਜਗ੍ਹਾ ਕਿਹੜੀ ਭਾਜੀ?
ਇਹ ਜਗ੍ਹਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ।
ਤੇ ਇਹ ਕਿਹੜਾ ਜਾਨਵਰ ਸੀ?
ਇਹ ਜਾਨਵਰ ਇੱਲ ਕਹਿੰਦੇ ਸੀ, ਬਾਜ ਟੈਪ, ਬਾਜ ਹੀ ਬੋਲਦੇ ਇਹਨਾਂ ਨੂੰ। ਹਾਂਜੀ।
ਮੇਰਾ ਨਾਮ ਵਿਵੇਕ ਸਿੰਘ ਹੈ। ਕੋਲ ਆਏ ਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇੱਲ ਜਿਹੜੀ ਆ ਉਹ ਚਾਈਨਾ ਡੋਰ 'ਚ ਫਸੀ ਹੈ ਤੇ ਫਿਰ ਅਸੀਂ ਆਪਣੀ ਟੀਮ ਲੈ ਕੇ ਆਏ ਹਾਂ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ। ਇਹਨੂੰ ਆਪਾਂ ਹੁਣ ਚੈੱਕ ਕਰਾ ਕੇ ਡਾਕਟਰ ਕੋਲ ਤੇ ਫਿਰ ਰਿਲੀਜ਼ ਕਰਾਂਗੇ।
ਕਾਫੀ।
ਤੇ ਕੋਈ ਬੰਦ ਬਿਲਡਿੰਗ ਹੈ।
ਹੈ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ, ਕੋਈ ਬਾਈਕ ਤੇ ਜਾ ਰਿਹਾ, ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
ਅੱਛਾ, ਤੁਹਾ-
ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ, ਯੂਜ਼ ਕਰਨੀ ਬੰਦ ਕਰੋ, ਠੀਕ ਹੈ ਜੀ। ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ। ਤੇ ਇਹਦੇ ਨਾਲ ਇਹ ਦੇਖੋ, ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜ਼ੁਬਾਨ ਪ- ਪੰਛੀ ਹੈ, ਇਹਦਾ ਹੁਣ ਨੁਕਸਾਨ ਹੋ ਸਕਦਾ ਸੀ, ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ।
ਇਹ ਤੇ ਭਾਈ ਦਿਖਾਈ ਦੇਗਾ ਜਾਂ ਤੁਹਾਨੂੰ ਪਤਾ?
ਤੇ ਜੀ ਇਹ ਬੰਦ ਹੋਣੀ ਚਾਹੀਦੀ ਹੈ ਬਿਲਕੁਲ। ਜੇ ਕੋਈ ਅ, ਚੋਰੀ ਵੀ ਯੂਜ਼ ਕਰਦਾ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਤਾਂ ਇਹੋ ਕਹਿੰਦੇ ਵੀ ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਤੇ ਪੰਛੀ ਪਤਾ ਨਹੀਂ ਹੁਣ ਵਿਚਾਰਾ ਰਾਤ ਦਾ ਲਟਕਿਆ ਪਿਆ ਨਾਲ, ਤੇ ਸਰ ਹੁਣੀ ਸਾਡੇ ਕੋਲ ਆਏ, ਕਹਿੰਦੇ ਪੌੜੀ ਚਾਹੀਦੀ ਹੈ, ਤੇ ਅਸੀਂ ਸਰ ਉਹਨਾਂ ਦੇ ਨਾਲ ਸਗੋਂ ਹੈਲਪ ਕੀਤੀ, ਨਾਲ ਬੜੇ ਜੱਦੋ ਜਹਿਦ ਹੋ ਕੇ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋਂ ਪੰਛੀ ਨੂੰ ਲਾਇਆ ਵਿਚਾਰੇ ਨੂੰ। ਹਾਂਜੀ।
ਬੜੀ ਮੈਂ ਦੇਖਿਆ ਤੁਹਾਨੂੰ ਮਿਹਨਤ ਕਰਨੀ ਪਈ।
ਬਹੁਤ ਸਰ, ਬਹੁਤ ਜ਼ਿਆਦਾ।
ਜਿਹੜੇ ਬੱਚੇ ਚਾਈਨਾ ਡੋਰ ਵਰਤ ਰਹੇ, ਉਹਨਾਂ ਨੂੰ ਕੀ ਮੈਸੇਜ ਆਊਗਾ?
ਸਰ, ਅਸੀਂ ਤਾਂ ਕਹਿੰਦੇ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ, ਨਹੀਂ ਵਰਤਣੀ ਚਾਹੀਦੀ ਹੈ। ਬਹੁਤ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਸਰ।
ਨੁਕਸਾਨਦੇਹ ਹੈ।
ਹਾਂਜੀ।